ਲੋਕ ਸਭਾ ਇਲੈਕਸ਼ਨ ਜਿੱਤਣ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਜੁੱਤੀਆਂ ਗੱਡਣ ਵਾਲੇ ਜਿਗਰੀ ਯਾਰ ਨੂੰ ਮਿਲਣ ਪਹੁੰਚੇ।
ਇਹ ਮੇਰਾ ਯਾਰ ਹੈ ਪੱਕਾ ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਹੈ।
ਜੀ।
ਰਾਜਾ ਵੜਿੰਗ ਨੇ ਆਪਣੇ ਯਾਰ ਨਾਲ ਚਾਹ ਦਾ ਕੱਪ ਸਾਂਝਾ ਕੀਤਾ।
ਆਏ ਵਾਰੀ, ਤਿੰਨ ਵਾਰੀ, ਚਾਰ ਵਾਰੀ, ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਹੈ। ਜੇ ਮੈਂ ਇੱਥੋਂ ਦੀ ਲੰਘਾਂ। ਕਾਜੂ ਬਦਾਮਾਂ ਵਾਲੀ ਵੀ ਪੀਨੇ ਆ, ਇਹ ਵੀ ਪੀਨੇ ਆ। ਇਹਦੀ ਜਿਹੜੀ ਦੁਆ ਹੈ ਨਾ, ਦੁਆ, ਬਸ ਕੰਮ ਉਹੀ ਕਰਦੀ ਹੈ। ਤਾਂ ਦਰ ਦਰ ਦੇ ਹਰ ਦਰ ਤੇ ਜਾਣਾ ਹੈ।
ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਜਿੱਤਣ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਸ਼੍ਰੀ MUKTSAR ਸਾਹਿਬ ਪਹੁੰਚੇ, ਜਿੱਥੇ ਪਹਿਲਾਂ ਉਹਨਾਂ ਨੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਮੱਥਾ ਟੇਕਿਆ। ਉਸ ਤੋਂ ਬਾਅਦ ਵਰਕਰਾਂ ਦੇ ਨਾਲ ਮਿਲਣੀ ਕੀਤੀ, ਜਿਸ ਤੋਂ ਬਾਅਦ ਉਹ ਗਿੱਦੜਬਾਹਾ ਪਹੁੰਚੇ ਤਾਂ ਆਪਣੇ ਪੁਰਾਣੇ ਯਾਰ ਨੂੰ ਮਿਲਣ ਦੇ ਲਈ, ਜੋ ਕਿ ਗਿੱਦੜਬਾਹਾ ਦੇ ਵਿੱਚ ਜੁੱਤੀਆਂ ਗੱਡਣ ਦਾ ਕੰਮ ਕਰਦੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣੇ ਯਾਰ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਚਾਹ ਦਾ ਕੱਪ ਸਾਂਝਾ ਕੀਤਾ। ਉੱਥੇ ਹੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ, ਜਦ ਵੀ ਮੈਂ ਜਿੱਤਦਾ ਹਾਂ ਤਾਂ ਉਸ ਤੋਂ ਬਾਅਦ ਆਪਣੇ ਯਾਰ ਨੂੰ ਜ਼ਰੂਰ ਮਿਲਣ ਆਉਂਦਾ ਤੇ ਇਹ ਮੇਰੀ 2012 ਤੋਂ ਸਪੋਰਟ ਵੀ ਕਰ ਰਿਹਾ।
ਵੜਿੰਗ ਸਾਹਿਬ, ਅਕਸਰ ਜਿੱਤਣ ਤੋਂ ਬਾਅਦ ਕੋਈ ਇਸ ਤਰ੍ਹਾਂ ਬਹਿੰਦਾ ਨਹੀਂ ਜਿਵੇਂ ਤੁਸੀਂ ਅੱਜ ਬੈਠੇ ਹੋ ਆ ਕੇ, ਭੁੱਲ ਜਾਂਦਾ ਹੈ।
ਇਹ ਮੇਰਾ ਯਾਰ ਹੈ ਪੱਕਾ ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਹੈ।
ਜੀ।
ਇਹਨੂੰ ਪੁੱਛ ਲਾ। ਆਏ ਵਾਰੀ, ਤਿੰਨ ਵਾਰੀ, ਚਾਰ ਵਾਰੀ, ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਹੈ। ਜੇ ਮੈਂ ਇੱਥੋਂ ਦੀ ਲੰਘਾਂ।
ਅਕਸਰ ਕਾਜੂ ਬਦਾਮਾਂ ਵਾਲੀ ਵੀ ਚਾਹ ਮਿਲ ਜਾਂਦੀ ਹੈ ਨਾ, ਅੱਜ ਸਿੰਪਲ ਚਾਹ ਮਿਲ ਰਹੀ ਹੈ, ਕਿਹੋ ਜਿਹੀ ਲੱਗ ਰਹੀ ਹੈ?
ਕਾਜੂ ਬਦਾਮਾਂ ਵਾਲੀ ਵੀ ਪੀਨੇ ਆ, ਇਹ ਵੀ ਪੀਨੇ ਆ। ਇਹਦੀ ਜਿਹੜੀ ਦੁਆ ਹੈ ਨਾ, ਦੁਆ, ਬਸ ਕੰਮ ਉਹੀ ਕਰਦੀ ਹੈ। ਸੋ ਅਸੀਂ ਤਾਂ ਦਰ ਦਰ ਦੇ ਹਰ ਦਰ ਤੇ ਜਾਣਾ ਹੈ ਤੇ ਜਦੋਂ ਇਹੋ ਜਿਹੇ ਬੰਦੇ ਦੇ ਦਰ ਤੇ ਆਉਣੇ ਆ, ਫਿਰ ਇਹਦੀ ਦੁਆ ਹੈ ਜਿਹੜੀ ਉਹ ਧੁਰ ਦਰਗਾਹ ਜਾਂਦੀ ਹੈ।
ਕਿੰਨੇ ਕੁ ਚਿਰ ਦੀ ਤੁਹਾਡੀ ਇੱਕ ਸਪੋਰਟ ਕਰ ਰਹੀ ਜੀ, ਕਿੰਨੇ ਚਿਰ ਤੋਂ ਇਹ?
ਮੇਰਾ ਖਿਆਲ ਮਗਰਲੇ 12 ਤੋਂ 13 ਸਾਲਾਂ ਪਹਿਲੇ 2012 ਦੇ ਇਲੈਕਸ਼ਨ ਰਾਜੇ ਵੜਿੰਗ ਦਾ ਪੱਕਾ ਆ। ਦੇਖ ਲੈ, ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ, ਹੁਣ ਮੈਨੂੰ ਆਉਂਦੇ ਨੂੰ ਆ ਵਿਖਾਇਆ।
ਜਿੰਨਾ ਚਿਰ ਹੈਗੇ ਲੱਗਦਾ ਨਹੀਂ ਕਿਤੇ ਪਿੱਠ ਨਹੀਂ ਵੇਖਣੀ ਪਊਗੀ ਕਦੇ?
ਬਿਲਕੁਲ ਨਹੀਂ।
ਲੋਕ ਸਭਾ ਇਲੈਕਸ਼ਨ ਜਿੱਤਣ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਜੁੱਤੀਆਂ ਗੱਡਣ ਵਾਲੇ ਜਿਗਰੀ ਯਾਰ ਨੂੰ ਮਿਲਣ ਪਹੁੰਚੇ।
ਇਹ ਮੇਰਾ ਯਾਰ ਹੈ ਪੱਕਾ ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਹੈ।
ਜੀ।
ਰਾਜਾ ਵੜਿੰਗ ਨੇ ਆਪਣੇ ਯਾਰ ਨਾਲ ਚਾਹ ਦਾ ਕੱਪ ਸਾਂਝਾ ਕੀਤਾ।
ਆਏ ਵਾਰੀ, ਤਿੰਨ ਵਾਰੀ, ਚਾਰ ਵਾਰੀ, ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਹੈ। ਜੇ ਮੈਂ ਇੱਥੋਂ ਦੀ ਲੰਘਾਂ।
ਕਾਜੂ ਬਦਾਮਾਂ ਵਾਲੀ ਵੀ ਪੀਨੇ ਆ, ਇਹ ਵੀ ਪੀਨੇ ਆ। ਇਹਦੀ ਜਿਹੜੀ ਦੁਆ ਹੈ ਨਾ ਦੁਆ, ਬਸ ਕੰਮ ਉਹੀ ਕਰਦੀ ਹੈ। ਤਾਂ ਦਰ ਦਰ ਦੇ ਹਰ ਦਰ ਤੇ ਜਾਣਾ ਹੈ।
ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਜਿੱਤਣ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਸ਼੍ਰੀ MUKTSAR ਸਾਹਿਬ ਪਹੁੰਚੇ, ਜਿੱਥੇ ਪਹਿਲਾਂ ਉਹਨਾਂ ਨੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਵਿਖੇ ਮੱਥਾ ਟੇਕਿਆ। ਉਸ ਤੋਂ ਬਾਅਦ ਵਰਕਰਾਂ ਦੇ ਨਾਲ ਮਿਲਣੀ ਕੀਤੀ, ਜਿਸ ਤੋਂ ਬਾਅਦ ਉਹ ਗਿੱਦੜਬਾਹਾ ਪਹੁੰਚੇ ਤਾਂ ਆਪਣੇ ਪੁਰਾਣੇ ਯਾਰ ਨੂੰ ਮਿਲਣ ਦੇ ਲਈ, ਜੋ ਕਿ ਗਿੱਦੜਬਾਹਾ ਦੇ ਵਿੱਚ ਜੁੱਤੀਆਂ ਗੱਡਣ ਦਾ ਕੰਮ ਕਰਦੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣੇ ਯਾਰ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਚਾਹ ਦਾ ਕੱਪ ਸਾਂਝਾ ਕੀਤਾ। ਉੱਥੇ ਹੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ, ਜਦ ਵੀ ਮੈਂ ਜਿੱਤਦਾ ਹਾਂ ਤਾਂ ਉਸ ਤੋਂ ਬਾਅਦ ਆਪਣੇ ਯਾਰ ਨੂੰ ਜ਼ਰੂਰ ਮਿਲਣ ਆਉਂਦਾ ਤੇ ਇਹ ਮੇਰੀ 2012 ਤੋਂ ਸਪੋਰਟ ਵੀ ਕਰ ਰਿਹਾ।
ਵੜਿੰਗ ਸਾਹਿਬ, ਅਕਸਰ ਜਿੱਤਣ ਤੋਂ ਬਾਅਦ ਕੋਈ ਇਸ ਤਰ੍ਹਾਂ ਬਹਿੰਦਾ ਨਹੀਂ ਜਿਵੇਂ ਤੁਸੀਂ ਅੱਜ ਬੈਠੇ ਹੋ ਆ ਕੇ, ਭੁੱਲ ਜਾਂਦਾ ਹੈ।
ਇਹ ਮੇਰਾ ਯਾਰ ਹੈ ਪੱਕਾ ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਹੈ।
ਜੀ।
ਇਹਨੂੰ ਪੁੱਛ ਲਾ, ਆਏ ਵਾਰੀ ਤਿੰਨ ਵਾਰੀ ਚਾਰ ਵਾਰੀ, ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਹੈ। ਜੇ ਮੈਂ ਇੱਥੋਂ ਦੀ ਲੰਘਾਂ।
ਅਕਸਰ ਕਾਜੂ ਬਦਾਮਾਂ ਵਾਲੀ ਵੀ ਚਾਹ ਮਿਲ ਜਾਂਦੀ ਹੈ ਨਾ, ਅੱਜ ਸਿੰਪਲ ਚਾਹ ਮਿਲ ਰਹੀ ਹੈ, ਕਿਹੋ ਜਿਹੀ ਲੱਗ ਰਹੀ ਹੈ?
ਕਾਜੂ ਬਦਾਮਾਂ ਵਾਲੀ ਵੀ ਪੀਨੇ ਆ, ਇਹ ਵੀ ਪੀਨੇ ਆ। ਇਹਦੀ ਜਿਹੜੀ ਦੁਆ ਹੈ ਨਾ ਦੁਆ, ਬਸ ਕੰਮ ਉਹੀ ਕਰਦੀ ਹੈ। ਸੋ ਅਸੀਂ ਤਾਂ ਦਰ ਦਰ ਦੇ ਹਰ ਦਰ ਤੇ ਜਾਣਾ ਹੈ, ਤੇ ਜਦੋਂ ਇਹੋ ਜਿਹੇ ਬੰਦੇ ਦੇ ਦਰ ਤੇ ਆਉਣੇ ਆ, ਫਿਰ ਇਹਦੀ ਦੁਆ ਹੈ ਜਿਹੜੀ ਉਹ ਧੁਰ ਦਰਗਾਹ ਜਾਂਦੀ ਹੈ।
ਕਿੰਨੇ ਕੁ ਚਿਰ ਦੀ ਤੁਹਾਡੀ ਇੱਕ ਸਪੋਰਟ ਕਰ ਰਹੀ ਜੀ, ਕਿੰਨੇ ਚਿਰ ਤੋਂ?
ਮੇਰਾ ਖਿਆਲ ਮਗਰਲੇ 12 ਤੋਂ 13 ਸਾਲਾਂ ਪਹਿਲੇ 2012 ਦੇ ਇਲੈਕਸ਼ਨ ਰਾਜੇ ਵੜਿੰਗ ਦਾ ਪੱਕਾ ਆ। ਦੇਖ ਲੈ, ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ, ਹੁਣ ਮੈਨੂੰ ਆਉਂਦੇ ਨੂੰ ਆ ਵਿਖਾਇਆ।
ਜਿੰਨਾ ਚਿਰ ਹੈਗਾ ਲੱਗਦਾ ਨਹੀਂ ਕਿਤੇ ਪਿੱਠ ਨਹੀਂ ਵੇਖਣੀ ਪਊਗੀ ਕਦੇ?
ਬਿਲਕੁਲ ਨਹੀਂ।